ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੇ ਆਪ ਜੀ ਨੂੰ ਬੇਨਤੀ ਕਰਨ ਨੂੰ ਇਕੱਠੇ ਹੋਏ ਹਾਂ। ਕੱਲ ਸਵੇਰੇ 8 ਵਜੇ ਟਾਲਕਟੋਰਾ ਸਟੇਡੀਅਮ ਦੇ ਪਿੱਛੋਂ ਜਿਹੜੀ ਬੈਕ ਸਾਈਡ ਦੀ ਪਾਰਕਿੰਗ ਆ, ਉੱਥੋਂ ਇੱਕ ਖਾਲਸਾ ਰਾਈਡ, ਤਿਰੰਗਾ ਰਾਈਡ ਕੱਢੀ ਜਾਊਗੀ, ਜਿਹੜੀ ਬਾਈਕ ਰਾਈਡ ਇੰਡੀਆ ਗੇਟ ਜਾਊਗੀ, ਜੋ ਦੇਸ਼ ਦੇ ਸਾਡੇ ਸੈਨਿਕਾਂ ਦਾ ਮਨੋਬਲ ਵਧਾਉਣ ਵਾਸਤੇ ਜਿਸ ਤਰੀਕੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ, ਇੱਕ ਸਬਕ ਸਿਖਾਇਆ ਹੈ। ਔਰ ਉਹਦੇ ਅੰਦਰ ਵੀ ਸਾਡੇ ਏਅਰ ਫੋਰਸ ਦੇ ਚੀਫ ਜਿਸ ਤਰੀਕੇ ਆਪਣੇ ਪੂਰੇ ਜਾਹੋ ਜਲਾਲ ਚ ਦਿਖਾਈ ਦਿੱਤੇ, ਇਹ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਸਿੱਖਾਂ ਵਾਸਤੇ। ਪੂਰਾ ਦੇਸ਼ ਜਿੱਥੇ ਇਸ ਉਤਸਵ ਨੂੰ ਮਨਾ ਰਿਹਾ ਹੈ, ਉੱਥੇ ਅਸੀਂ ਵੀ ਸਾਰੇ ਆਪਣੀ ਕਮਿਊਨਿਟੀ ਦੇ ਲੋਕ ਮਿਲ ਕੇ ਪੂਰੇ ਦੇਸ਼ ਨੂੰ ਸੰਦੇਸ਼ ਦੇ ਸਕੀਏ ਕਿ ਸਿੱਖਾਂ ਦਾ ਇੱਕ ਰੋਹਬ ਵੱਖਰਾ ਹੀ ਆ, ਉਹਨਾਂ ਦੀ ਪਛਾਣ ਵੀ ਵੱਖਰੀ ਆ। ਸੋ ਇਹ ਖਾਲਸਾ ਰਾਈਡ ਜਿਹੜੀ ਆ, ਤਿਰੰਗਾ ਰਾਈਡ, ਇਹ ਟਾਲਕਟੋਰਾ ਸਟੇਡੀਅਮ ਦੀ ਬੈਕ ਸਾਈਡ ਤੋਂ ਪਾਰਕਿੰਗ ਤੋਂ ਕੱਲ ਸਵੇਰੇ 8 ਵਜੇ ਚੱਲੂਗੀ, ਜਿਸ ਨੂੰ ਦਿੱਲੀ ਦੇ ਮਾਨਯੋਗ ਮੁੱਖ ਮੰਤਰੀ ਰੇਖਾ ਗੁਪਤਾ ਜੀ ਝੰਡੀ ਦੇਣਗੇ। ਸੋ ਮੈਂ ਆਪ ਸਭ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ, ਤੁਸੀਂ ਵੀ ਇਹਦਾ ਹਿੱਸਾ ਬਣੋ, ਜ਼ਿਆਦਾ ਤੋਂ ਜ਼ਿਆਦਾ ਸਾਰੇ ਇਸ ਬਾਈਕ ਰਾਈਡ ਅੰਦਰ ਆਓ। ਔਰ ਅੱਜ ਸਾਡੇ ਸਾਰੇ ਜਿਹੜੇ ਇੱਥੇ ਬੈਠੇ ਨੇ ਮੇਰੇ ਸਤਿਕਾਰਯੋਗ ਸ਼ਖਸੀਅਤਾਂ, ਇਹਨਾਂ ਸਭ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਸਾਰਿਆਂ ਨੂੰ ਬੇਨਤੀ ਕਰੂੰਗਾ, ਇੱਕ ਵਾਰ ਜ਼ੋਰ ਭਰਾ ਫਤਿਹ ਨਾਲ ਆਪਾਂ ਸਭ ਨੂੰ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੱਛਾ ਵੀ, ਡੇਟ ਵੀ ਬੜੀ ਜ਼ਰੂਰੀ ਆ, ਕਿਉਂਕਿ ਅੱਜ 20 ਤਰੀਕ ਆ, ਕੱਲ 21 ਆ। 21 ਤਰੀਕ ਨੂੰ ਸਵੇਰੇ 8 ਵਜੇ ਟਾਲਕਟੋਰਾ ਸਟੇਡੀਅਮ ਕੇਸਰੀ ਪੱਗਾਂ ਸਜਾ ਕੇ ਆਪਾਂ ਸਾਰੇ ਇਸ ਪ੍ਰੋਗਰਾਮ 'ਚ ਰਵਾਂਗੇ। ਆ ਵੇਖੋ, ਮੈਨੂੰ ਕੈਮਰੇ ਵੱਲ ਨੂੰ ਬਾਰ-ਬਾਰ ਕਹਿਣਾ ਪੈਂਦਾ, ਕਿਉਂਕਿ ਇਹ ਵੀ ਨਹੀਂ ਸਮਝਦੇ ਵੀ ਜਿਹੜੇ ਇੰਨੀ ਮਿਹਨਤ ਕਰਨ ਦੇ ਉਹਨਾਂ ਦੀ ਸ਼ਕਲਾਂ ਤੇ ਦਿਖਾ ਦਿਓ, ਮੇਰੀ ਦਿਖਾਈ ਜਾ ਰਹੇ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। 21 ਤਰੀਕ ਨੂੰ ਸਵੇਰੇ 8 ਵਜੇ ਟਾਲਕਟੋਰਾ ਸਟੇਡੀਅਮ ਦੇ ਬੈਕ ਸਾਈਡ ਦੀ ਪਾਰਕਿੰਗ ਤੋਂ ਚੱਲਾਂਗੇ ਔਰ ਇੰਡੀਆ ਗੇਟ ਜਾਵਾਂਗੇ ਔਰ ਸਾਰੇ ਵਿੱਚ ਸਾਥ ਦਿਓ ਜੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੇ ਆਪ ਜੀ ਨੂੰ ਬੇਨਤੀ ਕਰਨ ਨੂੰ ਇਕੱਠੇ ਹੋਏ ਹਾਂ। ਕੱਲ ਸਵੇਰੇ 8 ਵਜੇ ਟਾਲਕਟੋਰਾ ਸਟੇਡੀਅਮ ਦੇ ਪਿੱਛੋਂ ਜਿਹੜੀ ਬੈਕ ਸਾਈਡ ਦੀ ਪਾਰਕਿੰਗ ਆ, ਉੱਥੋਂ ਇੱਕ ਖਾਲਸਾ ਰਾਈਡ, ਤਿਰੰਗਾ ਰਾਈਡ ਕੱਢੀ ਜਾਊਗੀ, ਜਿਹੜੀ ਬਾਈਕ ਰਾਈਡ ਇੰਡੀਆ ਗੇਟ ਜਾਊਗੀ, ਜੋ ਦੇਸ਼ ਦੇ ਸਾਡੇ ਸੈਨਿਕਾਂ ਦਾ ਮਨੋਬਲ ਵਧਾਉਣ ਵਾਸਤੇ ਜਿਸ ਤਰੀਕੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ, ਇੱਕ ਸਬਕ ਸਿਖਾਇਆ ਹੈ। ਔਰ ਉਹਦੇ ਅੰਦਰ ਵੀ ਸਾਡੇ ਏਅਰ ਫੋਰਸ ਦੇ ਚੀਫ ਜਿਸ ਤਰੀਕੇ ਆਪਣੇ ਪੂਰੇ ਜਾਹੋ ਜਲਾਲ ਚ ਦਿਖਾਈ ਦਿੱਤੇ, ਇਹ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਸਿੱਖਾਂ ਵਾਸਤੇ। ਪੂਰਾ ਦੇਸ਼ ਜਿੱਥੇ ਇਸ ਉਤਸਵ ਨੂੰ ਮਨਾ ਰਿਹਾ ਹੈ, ਉੱਥੇ ਅਸੀਂ ਵੀ ਸਾਰੇ ਆਪਣੀ ਕਮਿਊਨਿਟੀ ਦੇ ਲੋਕ ਮਿਲ ਕੇ ਪੂਰੇ ਦੇਸ਼ ਨੂੰ ਸੰਦੇਸ਼ ਦੇ ਸਕੀਏ ਕਿ ਸਿੱਖਾਂ ਦਾ ਇੱਕ ਰੋਹਬ ਵੱਖਰਾ ਹੀ ਆ, ਉਹਨਾਂ ਦੀ ਪਛਾਣ ਵੀ ਵੱਖਰੀ ਆ। ਸੋ ਇਹ ਖਾਲਸਾ ਰਾਈਡ ਜਿਹੜੀ ਆ, ਤਿਰੰਗਾ ਰਾਈਡ, ਇਹ ਟਾਲਕਟੋਰਾ ਸਟੇਡੀਅਮ ਦੀ ਬੈਕ ਸਾਈਡ ਤੋਂ ਪਾਰਕਿੰਗ ਤੋਂ ਕੱਲ ਸਵੇਰੇ 8 ਵਜੇ ਚੱਲੂਗੀ, ਜਿਸ ਨੂੰ ਦਿੱਲੀ ਦੇ ਮਾਨਯੋਗ ਮੁੱਖ ਮੰਤਰੀ ਰੇਖਾ ਗੁਪਤਾ ਜੀ ਝੰਡੀ ਦੇਣਗੇ। ਸੋ ਮੈਂ ਆਪ ਸਭ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ, ਤੁਸੀਂ ਵੀ ਇਹਦਾ ਹਿੱਸਾ ਬਣੋ, ਜ਼ਿਆਦਾ ਤੋਂ ਜ਼ਿਆਦਾ ਸਾਰੇ ਇਸ ਬਾਈਕ ਰਾਈਡ ਅੰਦਰ ਆਓ। ਔਰ ਅੱਜ ਸਾਡੇ ਸਾਰੇ ਜਿਹੜੇ ਇੱਥੇ ਬੈਠੇ ਨੇ ਮੇਰੇ ਸਤਿਕਾਰਯੋਗ ਸ਼ਖਸੀਅਤਾਂ, ਇਹਨਾਂ ਸਭ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਸਾਰਿਆਂ ਨੂੰ ਬੇਨਤੀ ਕਰੂੰਗਾ, ਇੱਕ ਵਾਰ ਜ਼ੋਰ ਭਰਾ ਫਤਿਹ ਨਾਲ ਆਪਾਂ ਸਭ ਨੂੰ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੱਛਾ ਵੀ, ਡੇਟ ਵੀ ਬੜੀ ਜ਼ਰੂਰੀ ਆ, ਕਿਉਂਕਿ ਅੱਜ 20 ਤਰੀਕ ਆ, ਕੱਲ 21 ਆ। 21 ਤਰੀਕ ਨੂੰ ਸਵੇਰੇ 8 ਵਜੇ ਟਾਲਕਟੋਰਾ ਸਟੇਡੀਅਮ ਕੇਸਰੀ ਪੱਗਾਂ ਸਜਾ ਕੇ ਆਪਾਂ ਸਾਰੇ ਇਸ ਪ੍ਰੋਗਰਾਮ 'ਚ ਰਵਾਂਗੇ। ਆ ਵੇਖੋ, ਮੈਨੂੰ ਕੈਮਰੇ ਵੱਲ ਨੂੰ ਬਾਰ-ਬਾਰ ਕਹਿਣਾ ਪੈਂਦਾ, ਕਿਉਂਕਿ ਇਹ ਵੀ ਨਹੀਂ ਸਮਝਦੇ ਵੀ ਜਿਹੜੇ ਇੰਨੀ ਮਿਹਨਤ ਕਰਨ ਡਏ ਉਹਨਾਂ ਦੀ ਸ਼ਕਲਾਂ ਤੇ ਦਿਖਾ ਦਿਓ, ਮੇਰੀ ਦਿਖਾਈ ਜਾ ਰਹੇ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। 21 ਤਰੀਕ ਨੂੰ ਸਵੇਰੇ 8 ਵਜੇ ਟਾਲਕਟੋਰਾ ਸਟੇਡੀਅਮ ਦੇ ਬੈਕ ਸਾਈਡ ਦੀ ਪਾਰਕਿੰਗ ਤੋਂ ਚੱਲਾਂਗੇ ਔਰ ਇੰਡੀਆ ਗੇਟ ਜਾਵਾਂਗੇ ਔਰ ਸਾਰੇ ਵਿੱਚ ਸਾਥ ਦਿਓ ਜੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੇ ਆਪ ਜੀ ਨੂੰ ਬੇਨਤੀ ਕਰਨ ਨੂੰ ਇਕੱਠੇ ਹੋਏ ਹਾਂ। ਕੱਲ ਸਵੇਰੇ 8 ਵਜੇ ਟਾਲਕਟੋਰਾ ਸਟੇਡੀਅਮ ਦੇ ਪਿੱਛੋਂ ਜਿਹੜੀ ਬੈਕ ਸਾਈਡ ਦੀ ਪਾਰਕਿੰਗ ਆ, ਉੱਥੋਂ ਇੱਕ ਖਾਲਸਾ ਰਾਈਡ, ਤਿਰੰਗਾ ਰਾਈਡ ਕੱਢੀ ਜਾਊਗੀ, ਜਿਹੜੀ ਬਾਈਕ ਰਾਈਡ ਇੰਡੀਆ ਗੇਟ ਜਾਊਗੀ, ਜੋ ਦੇਸ਼ ਦੇ ਸਾਡੇ ਸੈਨਿਕਾਂ ਦਾ ਮਨੋਬਲ ਵਧਾਉਣ ਵਾਸਤੇ ਜਿਸ ਤਰੀਕੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ, ਇੱਕ ਸਬਕ ਸਿਖਾਇਆ ਹੈ। ਔਰ ਉਹਦੇ ਅੰਦਰ ਵੀ ਸਾਡੇ ਏਅਰ ਫੋਰਸ ਦੇ ਚੀਫ ਜਿਸ ਤਰੀਕੇ ਆਪਣੇ ਪੂਰੇ ਜਾਹੋ ਜਲਾਲ 'ਚ ਦਿਖਾਈ ਦਿੱਤੇ, ਇਹ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਸਿੱਖਾਂ ਵਾਸਤੇ। ਪੂਰਾ ਦੇਸ਼ ਜਿੱਥੇ ਇਸ ਉਤਸਵ ਨੂੰ ਮਨਾ ਰਿਹਾ ਹੈ, ਉੱਥੇ ਅਸੀਂ ਵੀ ਸਾਰੇ ਆਪਣੀ ਕਮਿਊਨਿਟੀ ਦੇ ਲੋਕ ਮਿਲ ਕੇ ਪੂਰੇ ਦੇਸ਼ ਨੂੰ ਸੰਦੇਸ਼ ਦੇ ਸਕੀਏ ਕਿ ਸਿੱਖਾਂ ਦਾ ਇੱਕ ਰੋਹਬ ਵੱਖਰਾ ਹੀ ਆ, ਉਹਨਾਂ ਦੀ ਪਛਾਣ ਵੀ ਵੱਖਰੀ ਆ। ਸੋ ਇਹ ਖਾਲਸਾ ਰਾਈਡ ਜਿਹੜੀ ਆ, ਤਿਰੰਗਾ ਰਾਈਡ, ਇਹ ਟਾਲਕਟੋਰਾ ਸਟੇਡੀਅਮ ਦੀ ਬੈਕ ਸਾਈਡ ਤੋਂ ਪਾਰਕਿੰਗ ਤੋਂ ਕੱਲ ਸਵੇਰੇ 8 ਵਜੇ ਚੱਲੂਗੀ, ਜਿਸ ਨੂੰ ਦਿੱਲੀ ਦੇ ਮਾਨਯੋਗ ਮੁੱਖ ਮੰਤਰੀ ਰੇਖਾ ਗੁਪਤਾ ਜੀ ਝੰਡੀ ਦੇਣਗੇ। ਸੋ ਮੈਂ ਆਪ ਸਭ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ, ਤੁਸੀਂ ਵੀ ਇਹਦਾ ਹਿੱਸਾ ਬਣੋ, ਜ਼ਿਆਦਾ ਤੋਂ ਜ਼ਿਆਦਾ ਸਾਰੇ ਇਸ ਬਾਈਕ ਰਾਈਡ ਅੰਦਰ ਆਓ। ਔਰ ਅੱਜ ਸਾਡੇ ਸਾਰੇ ਜਿਹੜੇ ਇੱਥੇ ਬੈਠੇ ਨੇ ਮੇਰੇ ਸਤਿਕਾਰਯੋਗ ਸ਼ਖਸੀਅਤਾਂ, ਇਹਨਾਂ ਸਭ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਸਾਰਿਆਂ ਨੂੰ ਬੇਨਤੀ ਕਰੂੰਗਾ, ਇੱਕ ਵਾਰ ਜ਼ੋਰ ਭਰਾ ਫਤਿਹ ਨਾਲ ਆਪਾਂ ਸਭ ਨੂੰ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੱਛਾ ਵੀ, ਡੇਟ ਵੀ ਬੜੀ ਜ਼ਰੂਰੀ ਆ, ਕਿਉਂਕਿ ਅੱਜ 20 ਤਰੀਕ ਆ, ਕੱਲ 21 ਆ। 21 ਤਰੀਕ ਨੂੰ ਸਵੇਰੇ 8 ਵਜੇ ਟਾਲਕਟੋਰਾ ਸਟੇਡੀਅਮ ਕੇਸਰੀ ਪੱਗਾਂ ਸਜਾ ਕੇ ਆਪਾਂ ਸਾਰੇ ਇਸ ਪ੍ਰੋਗਰਾਮ 'ਚ ਰਵਾਂਗੇ। ਆ ਵੇਖੋ, ਮੈਨੂੰ ਕੈਮਰੇ ਵੱਲ ਨੂੰ ਬਾਰ-ਬਾਰ ਕਹਿਣਾ ਪੈਂਦਾ, ਕਿਉਂਕਿ ਇਹ ਵੀ ਨਹੀਂ ਸਮਝਦੇ ਵੀ ਜਿਹੜੇ ਇੰਨੀ ਮਿਹਨਤ ਕਰਨ ਡਏ ਉਹਨਾਂ ਦੀ ਸ਼ਕਲਾਂ ਤੇ ਦਿਖਾ ਦਿਓ, ਮੇਰੀ ਦਿਖਾਈ ਜਾ ਰਹੇ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। 21 ਤਰੀਕ ਨੂੰ ਸਵੇਰੇ 8 ਵਜੇ ਟਾਲਕਟੋਰਾ ਸਟੇਡੀਅਮ ਦੇ ਬੈਕ ਸਾਈਡ ਦੀ ਪਾਰਕਿੰਗ ਤੋਂ ਚੱਲਾਂਗੇ ਔਰ ਇੰਡੀਆ ਗੇਟ ਜਾਵਾਂਗੇ ਔਰ ਸਾਰੇ ਵਿੱਚ ਸਾਥ ਦਿਓ ਜੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੇ ਆਪ ਜੀ ਨੂੰ ਬੇਨਤੀ ਕਰਨ ਨੂੰ ਇਕੱਠੇ ਹੋਏ ਹਾਂ। ਕੱਲ ਸਵੇਰੇ 8 ਵਜੇ ਟਾਲਕਟੋਰਾ ਸਟੇਡੀਅਮ ਦੇ ਪਿੱਛੋਂ ਜਿਹੜੀ ਬੈਕ ਸਾਈਡ ਦੀ ਪਾਰਕਿੰਗ ਆ, ਉੱਥੋਂ ਇੱਕ ਖਾਲਸਾ ਰਾਈਡ, ਤਿਰੰਗਾ ਰਾਈਡ ਕੱਢੀ ਜਾਊਗੀ, ਜਿਹੜੀ ਬਾਈਕ ਰਾਈਡ ਇੰਡੀਆ ਗੇਟ ਜਾਊਗੀ, ਜੋ ਦੇਸ਼ ਦੇ ਸਾਡੇ ਸੈਨਿਕਾਂ ਦਾ ਮਨੋਬਲ ਵਧਾਉਣ ਵਾਸਤੇ ਜਿਸ ਤਰੀਕੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ, ਇੱਕ ਸਬਕ ਸਿਖਾਇਆ ਹੈ। ਔਰ ਉਹਦੇ ਅੰਦਰ ਵੀ ਸਾਡੇ ਏਅਰ ਫੋਰਸ ਦੇ ਚੀਫ ਜਿਸ ਤਰੀਕੇ ਆਪਣੇ ਪੂਰੇ ਜਾਹੋ ਜਲਾਲ 'ਚ ਦਿਖਾਈ ਦਿੱਤੇ, ਇਹ ਸਾਡੇ ਲਈ ਬੜੇ ਮਾਣ ਦੀ ਗੱਲ ਹੈ ਸਿੱਖਾਂ ਵਾਸਤੇ। ਪੂਰਾ ਦੇਸ਼ ਜਿੱਥੇ ਇਸ ਉਤਸਵ ਨੂੰ ਮਨਾ ਰਿਹਾ ਹੈ, ਉੱਥੇ ਅਸੀਂ ਵੀ ਸਾਰੇ ਆਪਣੀ ਕਮਿਊਨਿਟੀ ਦੇ ਲੋਕ ਮਿਲ ਕੇ ਪੂਰੇ ਦੇਸ਼ ਨੂੰ ਸੰਦੇਸ਼ ਦੇ ਸਕੀਏ ਕਿ ਸਿੱਖਾਂ ਦਾ ਇੱਕ ਰੋਹਬ ਵੱਖਰਾ ਹੀ ਆ, ਉਹਨਾਂ ਦੀ ਪਛਾਣ ਵੀ ਵੱਖਰੀ ਆ। ਸੋ ਇਹ ਖਾਲਸਾ ਰਾਈਡ ਜਿਹੜੀ ਆ, ਤਿਰੰਗਾ ਰਾਈਡ, ਇਹ ਟਾਲਕਟੋਰਾ ਸਟੇਡੀਅਮ ਦੀ ਬੈਕ ਸਾਈਡ ਤੋਂ ਪਾਰਕਿੰਗ ਤੋਂ ਕੱਲ੍ਹ ਸਵੇਰੇ 8 ਵਜੇ ਚੱਲੂਗੀ, ਜਿਸ ਨੂੰ ਦਿੱਲੀ ਦੇ ਮਾਨਯੋਗ ਮੁੱਖ ਮੰਤਰੀ ਰੇਖਾ ਗੁਪਤਾ ਜੀ ਝੰਡੀ ਦੇਣਗੇ। ਸੋ ਮੈਂ ਆਪ ਸਭ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ, ਤੁਸੀਂ ਵੀ ਇਹਦਾ ਹਿੱਸਾ ਬਣੋ, ਜ਼ਿਆਦਾ ਤੋਂ ਜ਼ਿਆਦਾ ਸਾਰੇ ਇਸ ਬਾਈਕ ਰਾਈਡ ਅੰਦਰ ਆਓ। ਔਰ ਅੱਜ ਸਾਡੇ ਸਾਰੇ ਜਿਹੜੇ ਇੱਥੇ ਬੈਠੇ ਨੇ ਮੇਰੇ ਸਤਿਕਾਰਯੋਗ ਸ਼ਖਸੀਅਤਾਂ, ਇਹਨਾਂ ਸਭ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਸਾਰਿਆਂ ਨੂੰ ਬੇਨਤੀ ਕਰੂੰਗਾ, ਇੱਕ ਵਾਰ ਜ਼ੋਰ ਫਤਿਹ ਨਾਲ ਆਪਾਂ ਸਭ ਨੂੰ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੱਛਾ ਵੀ, ਡੇਟ ਵੀ ਬੜੀ ਜ਼ਰੂਰੀ ਆ, ਕਿਉਂਕਿ ਅੱਜ 20 ਤਰੀਕ ਆ, ਕੱਲ੍ਹ 21 ਆ। 21 ਤਰੀਕ ਨੂੰ ਸਵੇਰੇ 8 ਵਜੇ ਟਾਲਕਟੋਰਾ ਸਟੇਡੀਅਮ ਕੇਸਰੀ ਪੱਗਾਂ ਸਜਾ ਕੇ ਆਪਾਂ ਸਾਰੇ ਇਸ ਪ੍ਰੋਗਰਾਮ 'ਚ ਰਵਾਂਗੇ। ਆ ਵੇਖੋ, ਮੈਨੂੰ ਕੈਮਰੇ ਵੱਲ ਨੂੰ ਬਾਰ-ਬਾਰ ਕਹਿਣਾ ਪੈਂਦਾ, ਕਿਉਂਕਿ ਇਹ ਵੀ ਨਹੀਂ ਸਮਝਦੇ ਵੀ ਜਿਹੜੇ ਇੰਨੀ ਮਿਹਨਤ ਕਰਨ ਡਏ, ਉਹਨਾਂ ਦੀ ਸ਼ਕਲਾਂ ਤੇ ਦਿਖਾ ਦਿਓ, ਮੇਰੀ ਦਿਖਾਈ ਜਾ ਰਹੇ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। 21 ਤਰੀਕ ਨੂੰ ਸਵੇਰੇ 8 ਵਜੇ ਟਾਲਕਟੋਰਾ ਸਟੇਡੀਅਮ ਦੇ ਬੈਕ ਸਾਈਡ ਦੀ ਪਾਰਕਿੰਗ ਤੋਂ ਚੱਲਾਂਗੇ ਔਰ ਇੰਡੀਆ ਗੇਟ ਜਾਵਾਂਗੇ ਔਰ ਸਾਰੇ ਵਿੱਚ ਸਾਥ ਦਿਓ ਜੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।